ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਥਾਨ ਹੈ ਤੁਸੀਂ ਦੇਖ ਰਹੇ ਹੋ, ਇਹ ਸ਼੍ਰੀ ਅਨੰਦਪੁਰ ਸਾਹਿਬ ਤੋਂ 6 ਕਿਲੋਮੀਟਰ ਦੂਰ ਸ਼ਿਵਾਲਿਕ ਦੀਆਂ ਰਮਣੀਕ ਪਹਾੜੀਆਂ 'ਚ ਪਿੰਡ ਮੋਹੀਵਾਲ ਦੇ ਵਿੱਚ ਸਥਿਤ ਹੈ। ਇਹ ਸਥਾਨ ਰੈੱਡ ਕਰਾਸ ਦੇ ਬਾਨੀ ਭਾਈ ਘਨਈਆ ਜੀ ਨਾਲ ਸੰਬੰਧਿਤ ਹੈ। ਇਸ ਸਥਾਨ ਤੇ ਭਾਈ ਘਨਈਆ ਜੀ ਨਾਲ ਸੰਬੰਧਿਤ ਪੰਜ ਬੌਲੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਤਿੰਨ ਜਿਹੜੀਆਂ ਚੱਲ ਰਹੀ ਸਥਿਤੀ ਦੇ ਵਿੱਚ ਹੈ। ਗੁਰੂ ਘਰ ਦੇ ਅੰਦਰ ਭਾਈ ਘਨਈਆ ਜੀ ਦੀ ਮਸ਼ਕ ਔਰ ਉਹਦਾ ਡੋਲ ਵੀ ਮੌਜੂਦ ਹੈ। ਦੇਖੋ, ਇਹ ਉਹ ਸਥਾਨ ਹੈ ਜਿੱਥੇ ਜਿਹੜਾ ਹੈ ਭਾਈ ਘਨਈਆ ਜੀ ਵੱਲੋਂ ਨਾ ਕੋਈ ਬੈਰੀ ਨਾ ਕੋਈ ਬੇਗਾਨਾ, ਇਸ ਸਿਧਾਂਤ ਨੂੰ ਲੈ ਕੇ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਜਿਹੜੀਆਂ ਜੰਗਾਂ ਦੇ ਵਿੱਚ ਆਪਣੇ ਸਿੱਖਾਂ ਦੇ ਨਾਲ ਨਾਲ ਵਿਰੋਧੀਆਂ ਨੂੰ ਵੀ ਪਾਣੀ ਪਿਲਾਇਆ ਜਾਂਦਾ ਸੀ, ਉਹਦੇ ਨਾਲ ਹੀ ਮੱਲਮ ਪੱਟੀ ਕੀਤੀ ਜਾਂਦੀ ਸੀ। ਔਰ ਇਹ ਦੇਖੋ, ਇਹ ਕਾਰਜ ਚਾਹੇ ਹੈਨਰੀ ਡੂਨੈਂਟ ਨੂੰ ਰੈੱਡ ਕਰਾਸ ਦਾ ਬਾਨੀ ਕਿਹਾ ਜਾਂਦਾ, ਉਹ ਤੋਂ ਇੱਕ ਸਦੀ ਤੋਂ ਵੀ ਵੱਧ ਸਮਾਂ ਪਹਿਲਾਂ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ, ਉਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿੱਖ ਭਾਈ ਘਨਈਆ ਜੀ ਵੱਲੋਂ ਇਹ ਕਾਰਜ ਕੀਤੇ ਜਾਂਦੇ ਸੀ। ਇਸ ਸਥਾਨ ਤੇ ਹੋਲੇ ਮਹੱਲੇ ਦੌਰਾਨ ਵੱਡੀ ਗਿਣਤੀ ਵਿੱਚ ਸੰਗਤ ਆਉਂਦੀ ਹੈ ਔਰ ਇਸ ਦੇ ਨਾਲ ਹੀ ਗੁਰਦੁਆਰਾ ਕਿਲ੍ਹਾ ਤਾਰਾਗੜ੍ਹ ਵੀ ਸਥਿਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਭਾਈ ਘਨਈਆ ਜੀ ਜੋ ਸੇਵਾ ਦੇ ਪੁੰਜ ਮੰਨੇ ਜਾਂਦੇ ਹਨ ਔਰ ਜਿਨ੍ਹਾਂ ਦਾ ਜਨਮ ਅਤੀ ਸਤਿਕਾਰਯੋਗ ਮਾਤਾ ਸੁੰਦਰੀ ਜੀ ਔਰ ਪਿਤਾ ਸ੍ਰੀ ਨੱਥੂ ਰਾਮ ਜੀ, ਉਹਨਾਂ ਦੇ ਗ੍ਰਹਿ ਪਿੰਡ ਸੋਧਰਾ ਪਾਕਿਸਤਾਨ ਵਿੱਚ ਹੋਇਆ। ਔਰ ਭਾਈ ਸਾਹਿਬ ਦੇ ਪਿਤਾ ਜੋ ਸਰਕਾਰੀ ਦਰਬਾਰੇ ਸਰਕਾਰੀ ਨੌਕਰੀ ਕਰਦੇ ਸਨ, ਜਿਨ੍ਹਾਂ ਦਾ ਕੰਮ ਫੌਜਾਂ ਨੂੰ ਰਸਤਾ ਪਹੁੰਚਾਉਣ ਦਾ ਹੁੰਦਾ ਸੀ। ਅਮੀਰ ਘਰਾਣਾ ਸੀ। ਔਰ ਭਾਈ ਘਨਈਆ ਜੀ ਜੋ ਕਿ ਬੜੇ ਪ੍ਰੇਮ ਭਾਵਨਾ ਵਾਲੇ, ਛੋਟੀ ਉਮਰੇ ਉਹ ਪ੍ਰਮਾਤਮਾ ਵਾਹਿਗੁਰੂ ਦੇ ਸਿਮਰਨ ਕਰਨ ਵਾਲੇ, ਉਸ ਵਿੱਚ ਨਾਮ ਵਿੱਚ ਸੁਰਤ ਜੋੜਨ ਵਾਲੇ ਸਨ। ਔਰ ਜਦੋਂ ਪਿਤਾ ਜੀ ਅਕਾਲ ਚਲਾਣਾ ਕਰ ਗਏ ਤਾਂ ਸਾਰੀ ਜ਼ਿੰਮੇਵਾਰੀ ਭਾਈ ਘਨਈਆ ਦੇ ਸਿਰ ਤੇ ਆ ਗਈ। ਜ਼ਿੰਮੇਵਾਰੀ ਨਿਭਾਉਂਦੇ ਨੇ ਔਰ ਦੁਨੀਆ ਦੇ ਵਿੱਚ ਪਿਆਰ ਦੇ ਨਾਲ ਵਿਚਰਦੇ ਨੇ, ਪਰਉਪਕਾਰ ਕਰਦੇ ਨੇ।
ਔਰ ਇੱਕ ਦਿਨ ਕੀ ਹੋਇਆ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅਨੰਨ ਸਿੱਖ ਭਾਈ ਨਨੂਆ ਜੀ ਮਿਲਦੇ ਨੇ ਔਰ ਸਤਿਗੁਰਾਂ ਦੀ ਪਾਵਨ ਗੁਰਬਾਣੀ ਨੂੰ ਗਾਉਂਦੇ ਨੇ ਸੰਗਤ ਜੀ। ਨੌਵੇਂ ਪਾਤਸ਼ਾਹ ਸ਼ਲੋਕ ਪੜ੍ਹਦੇ ਨੇ ਸੰਗਤ ਜੀ। ਸ਼ਲੋਕ ਪੜ੍ਹਦੇ ਆ, ਬਾਣੀ ਗਾਉਂਦੇ ਆ, ਜਦੋਂ ਇਹਨੇ ਸਰਵਣ ਕੀਤਾ ਤੇਰੇ ਮਨ ਨੂੰ ਬੜੀ ਸ਼ਾਂਤੀ ਆਈ। ਇਹਨਾਂ ਨੇ ਇਹ ਲੱਭਣ ਵਾਸਤੇ ਤੁਰ ਪਏ ਵੀ ਮੈਨੂੰ ਉਸ ਪਰਮਾਤਮਾ ਵਾਹਿਗੁਰੂ ਨਾਲ ਕੋਈ ਜੋੜਨ ਵਾਲਾ ਮਿਲ ਜਾਏ। ਤਾਂ ਇਹ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਪਹੁੰਚਦੇ ਨੇ, ਜੋ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ 1665 ਈਸਵੀ ਵਿੱਚ 19 ਜੂਨ ਵਾਲੇ ਦਿਨ ਵਸਾਈ ਸੰਗਤ ਜੀ। ਔਰ ਜਦੋਂ ਇੱਥੇ ਪਹੁੰਚਦੇ ਨੇ ਤਾਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੁੰਦੇ ਨੇ ਔਰ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ ਮੈਨੂੰ ਸੇਵਾ ਬਖਸ਼ੋ। ਸਤਿਗੁਰਾਂ ਨੇ ਸੇਵਾ ਲਗਾ ਦਿੱਤੀ। ਸੰਗਤ ਜੀ, ਸੇਵਾ ਵੀ ਕਿਹੜੀ ਲਗਾਈ ਕਿ ਘੜਾ ਭਰ ਕੇ ਪਾਣੀ ਦਾ ਲਿਆਉਣਾ ਔਰ ਸਤਿਗੁਰਾਂ ਦੇ ਕੋਲੇ ਹਾਜ਼ਰ ਹੋ ਜਾਣਾ। ਜਦੋਂ ਘੜਾ ਭਰ ਕੇ ਪਾਣੀ ਦਾ ਲਿਆਉਂਦੇ, ਸਤਿਗੁਰੂ ਜੀ ਹੱਥ ਸੁੱਚੇ ਕਰਦੇ, ਬਾਕੀ ਦਾ ਘੜਾ ਰੋੜ ਦਿੰਦੇ। ਫੇਰ ਲੈ ਕੇ ਆਉਂਦੇ, ਫਿਰ ਸਤਿਗੁਰੂ ਜੀ ਥੋੜਾ ਜਲ ਪੈਰਾਂ ਤੇ ਪਾਉਂਦੇ, ਪੈਰ ਸਾਫ਼ ਕਰਦੇ ਤੇ ਰੋੜ ਦਿੰਦੇ। ਫੇਰ ਲਿਆਉਂਦੇ ਤਾਂ ਸਤਿਗੁਰੂ ਜੀ ਆਪਣਾ ਮੁਖ ਸਾਫ਼ ਕਰਦੇ, ਜਲ ਲਾਉਂਦੇ, ਰੋੜ ਦਿੰਦੇ। ਹੁਣ ਇਹ ਸੇਵਾ ਕਾਫੀ ਸਮਾਂ ਚੱਲਦੀ ਰਹੀ। ਭਾਈ ਘਨਈਆ ਜੀ ਬੜੇ ਪ੍ਰੇਮ ਭਾਵਨਾ ਦੇ ਨਾਲ ਇਹ ਸੇਵਾ ਨਿਭਾਉਂਦੇ ਰਹੇ, ਕੋਈ ਕਿੰਤੂ ਪਰੰਤੂ ਕੀਤੇ ਬਿਨਾਂ, ਕੋਈ ਸਵਾਲ ਨਾ ਕਰਦੇ। ਘੜਾ ਸਤਿਗੁਰੂ ਜੀ ਖਾਲੀ ਕਰਕੇ ਦੇ ਦਿੰਦੇ, ਭਾਈ ਸਾਹਿਬ ਜੀ ਲੈ ਕੇ ਭਰ ਕੇ ਫੇਰ ਲੈ ਆਉਂਦੇ। ਜਿਹੜੇ ਕਾਫੀ ਸਮਾਂ ਚੱਲਦਾ ਰਿਹਾ, ਇੱਥੇ ਬਾਣੀ ਵੀ ਪੜ੍ਹਦੇ, ਸਿਮਰਨ ਵੀ ਕਰਦੇ। ਤਾਂ ਜੰਗਾਂ ਯੁੱਧਾਂ ਦਾ ਸਮਾਂ ਸ਼ੁਰੂ ਹੋਇਆ ਸੰਗਤ ਜੀ। ਜੰਗਾਂ ਯੁੱਧਾਂ ਦੇ ਸਮੇਂ ਵਿੱਚ ਵੀ ਕਿਉਂਕਿ ਲਗਨ ਲੱਗੀ ਹੋਈ ਸੀ ਪਾਣੀ ਦੇ ਨਾਲ, ਹੁਕਮ ਵਿੱਚ ਰਹਿਣ ਦੀ ਲਗਨ ਲੱਗੀ ਹੋਈ ਸੀ, ਤਾਂ ਸਤਿਗੁਰਾਂ ਨੇ ਉੱਥੇ ਵੀ ਸੇਵਾ ਬਖਸ਼ ਦਿੱਤੀ ਕਿ ਤੂੰ ਸਿੰਘਾਂ ਨੂੰ ਪਾਣੀ ਜਲ ਛਕਾਉਣਾ, ਇਹਨਾਂ ਦੀ ਸੇਵਾ ਕਰਨੀ ਆ। ਹੁਣ ਭਾਈ ਘਨਈਆ ਜੀ ਆਪਣੀ ਮਸ਼ਕ ਭਰਦੇ ਨੇ, ਜੰਗ ਵਿੱਚ ਜਾਂਦੇ ਨੇ, ਵੀ ਇਹ ਨਹੀਂ ਦੇਖਦੇ ਵੀ ਕੌਣ ਹੈ ਜੋ ਫੱਟੜ ਹੋਇਆ ਹੈ। ਹਰ ਇੱਕ ਨੂੰ ਪਾਣੀ ਪਿਲਾਉਂਦੇ, ਚਾਹੇ ਕੋਈ ਤੁਰਕ ਹੋਵੇ, ਚਾਹੇ ਕੋਈ ਪਹਾੜੀ ਰਾਜਾ ਹੋਵੇ, ਚਾਹੇ ਸਿੱਖ ਹੋਵੇ। ਜਦੋਂ ਜਲ ਛਕਾਉਂਦੇ ਨੇ, ਜਲ ਛਕਾਉਂਦੇ ਛਕਾਉਂਦੇ ਆ ਸਿੱਖ ਸ਼ਿਕਾਇਤ ਕਰਦੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ, ਸੱਚੇ ਪਾਤਸ਼ਾਹ ਭਾਈ ਘਨਈਆ ਜੀ ਤਾਂ ਅਸੀਂ ਦੁਸ਼ਮਣ ਨੂੰ ਮਾਰਦੇ ਆ, ਪਰ ਇਹ ਜਲ ਛਕਾ ਕੇ ਉਹਨਾਂ ਨੂੰ ਫੇਰ ਸਾਡੇ ਵਿਰੁੱਧ ਖੜਾ ਕਰ ਦਿੰਦਾ ਹੈ। ਤੇ ਸਤਿਗੁਰੂ ਜੀ ਨੇ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਉਹ ਸਿੱਖ ਨੂੰ ਬੁਲਾਵਾਂਗੇ। ਸਤਿਗੁਰਾਂ ਨੇ ਦੂਸਰੇ ਦਿਨ ਕੋਲ ਬੁਲਾਇਆ ਔਰ ਬਚਨ ਕੀਤੇ ਕਿ ਇਹ ਸਿੱਖ ਕੀ ਕਹਿ ਰਹੇ ਨੇ ਭਾਈ ਸਾਹਿਬ ਜੀ? ਤੇ ਕਹਿੰਦੇ, ਸੱਚੇ ਪਾਤਸ਼ਾਹ, ਮੈਨੂੰ ਹੁਕਮ ਕਰੋ, ਮੈਂ ਤਾਂ ਆਪ ਜੀ ਦੇ ਹੁਕਮ ਵਿੱਚ ਹਾਂ, ਮੈਂ ਆਪਦੇ ਹੁਕਮ ਅਨੁਸਾਰ ਚੱਲ ਰਿਹਾ ਮਹਾਰਾਜ ਜੀ। ਤਾਂ ਸਿੱਖਾਂ ਨੇ ਕਿਹਾ, ਮਹਾਰਾਜ ਜੀ, ਵੀ ਇਹ ਤਾਂ ਹਰ ਰੋਜ਼ ਹੀ ਅਸੀਂ ਫੱਟੜ ਕਰਦੇ, ਇਹ ਦੁਸ਼ਮਣ ਨੂੰ ਜਿੰਦਾ ਕਰ ਦਿੰਦਾ, ਇਸ ਦੁਸ਼ਮਣ ਨੂੰ ਖੜਾ ਕਰ ਦਿੰਦਾ। ਸਤਿਗੁਰਾਂ ਨੇ ਬਚਨ ਕੀਤੇ, ਕਹਿੰਦੇ, ਭਾਈ ਹਾਂ ਕਿਵੇਂ ਆ? ਕਹਿੰਦੇ, ਸੱਚੇ ਪਾਤਸ਼ਾਹ, ਆਪ ਹੀ ਦੇ ਬਚਨ ਨੇ, ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਸੱਚੇ ਪਾਤਸ਼ਾਹ, ਮੈਨੂੰ ਉੱਥੋਂ ਕੋਈ ਬੈਰੀ ਨਹੀਂ ਦਿਖਦਾ, ਮੈਨੂੰ ਹਰ ਇੱਕ ਵਿੱਚੋਂ ਤੇਰੀ ਸੂਰਤ ਦਿਖਦੀ ਹੈ ਮਹਾਰਾਜ, ਤੇਰੇ ਦਰਸ਼ਨ ਹੁੰਦੇ ਨੇ। ਮੈਂ ਤਾਂ ਦੁਸ਼ਮਣਾਂ ਨੂੰ ਨਾ ਸਿੱਖਾਂ ਨੂੰ ਕਿਸੇ ਨੂੰ ਪਾਣੀ ਪਿਲਾਉਂਦਾ ਨਹੀਂ ਸੱਚੇ ਪਾਤਸ਼ਾਹ, ਮੈਂ ਤਾਂ ਆਪ ਜੀ ਨੂੰ ਜਲ ਛਕਾਉਂਦਾ। ਜਦੋਂ ਕੋਈ ਹਾਏ ਕਹਿ ਕੇ ਬਿਲਕ ਕੇ ਜਲ ਮੰਗਦਾ, ਸੱਚੇ ਪਾਤਸ਼ਾਹ, ਮੈਂ ਭੱਜ ਕੇ ਉਸ ਕੋਲ ਜਾਂਦਾ, ਆਪ ਜੀ ਦੀ ਸਿੱਖਿਆ ਦੇ ਅਨੁਸਾਰ ਚੱਲਦਾ। ਸਤਿਗੁਰਾਂ ਨੇ ਜਦੋਂ ਇਹ ਬਚਨ ਸੁਣੇ ਤਾਂ ਸਤਿਗੁਰੂ ਬੜੇ ਪ੍ਰੇਮ ਨਾਲ ਆਖਣ ਲੱਗੇ, ਭਾਈ, ਇਹੀ ਜੋ ਸਿੱਖੀ ਦਾ ਅਸੂਲ ਹੈ, ਸਾਰਿਆਂ ਨੂੰ ਇੱਕੋ ਜਿਹਾ ਸਮਝਣਾ। ਜਿੱਥੇ ਤੂੰ ਅੱਜ ਤੋਂ ਬਾਅਦ ਜਲ ਛਕਾਉਣਾ, ਉੱਥੇ ਆ ਮਲਮ ਵੀ ਲੈ ਜਾ, ਜ਼ਖਮਾਂ ਤੇ ਮਲਮ ਪੱਟੀ ਵੀ ਕਰਿਆ ਕਰ। ਸੰਗਤ ਜੀ, ਭਾਈ ਘਨੱਈਏ ਜੀ ਖੁਸ਼ ਹੋਏ। ਜਦੋਂ ਆਪ ਜੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੋ, ਜਿੱਥੇ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਮਸਕਾਰ ਕਰਦੇ ਆ, ਗੁਰੂ ਕੇ ਮਹਿਲ ਭੋਰਾ ਸਾਹਿਬ, ਸੀਸਗੰਜ ਸਾਹਿਬ ਨਮਸਕਾਰ ਕਰਦੇ ਆ, ਤਾਂ 5 ਕਿਲੋਮੀਟਰ ਦੀ ਦੂਰੀ ਤੇ ਕਿਲਾ ਤਾਰਾਗੜ੍ਹ ਹੈ, ਜੋ ਸਤਿਗੁਰਾਂ ਦਾ ਪੰਜਵਾਂ ਕਿਲਾ ਹੈ, ਜਿੱਥੇ ਬਿਲਾਸਪੁਰ ਦੀਆਂ ਫੌਜਾਂ ਨੂੰ ਸਤਿਗੁਰੂ ਜੀ ਦੀਆਂ ਫੌਜਾਂ ਰੋਕਦੀਆਂ ਸਨ। ਉਹਦੇ ਨਾਲ ਹੀ ਪਿੰਡ ਮੋਹੀਵਾਲ ਹੈ ਔਰ ਉੱਥੇ ਭਾਈ ਘਨੱਈਆ ਜੀ ਦੀਆਂ ਬੌਲੀਆਂ ਹਨ ਸੰਗਤ ਜੀ। ਉੱਥੇ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਵਾਲੇ ਮਹਾਪੁਰਸ਼ ਸੰਤ ਬਾਬਾ ਸੇਵਾ ਸਿੰਘ ਜੀ, ਲਾਭ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਜਿਨ੍ਹਾਂ ਨੇ ਬੜੇ ਪ੍ਰੇਮ ਦੇ ਨਾਲ ਇੱਕ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਤਿਆਰ ਕੀਤਾ ਹੈ ਔਰ ਉਹ ਗੁਰਦੁਆਰੇ ਦਾ ਨਾਮ ਹੈ ਬੌਲੀਆਂ ਭਾਈ ਘਨੱਈਆ ਜੀ। ਔਰ ਉੱਥੇ ਜਿੱਥੇ ਖੂਹ ਹੈ, ਬੌਲੀਆਂ ਹਨ, ਜਿੱਥੋਂ ਭਾਈ ਸਾਹਿਬ ਜੀ ਜਲ ਲਿਆ ਕਰਦੇ ਸਨ, ਉੱਥੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਇੱਕ ਮਸ਼ਕ ਹੈ ਸੰਗਤ ਜੀ, ਬਹੁਤ ਪੁਰਾਤਨ ਮਸ਼ਕ ਹੈ ਔਰ ਦੱਸਿਆ ਜਾਂਦਾ ਹੈ ਵੀ ਇਹ ਭਾਈ ਘਨੱਈਆ ਜੀ ਦੀ ਮਸ਼ਕ ਹੈ। ਔਰ ਉੱਥੇ ਡੋਲ ਹੈ, ਜਿਹਨਾਂ ਪਾਣੀ ਕੱਢਦੇ ਸਨ, ਜਲ ਕੱਢਦੇ ਸਨ, ਉਹ ਡੋਲ ਵੀ ਉੱਥੇ ਮੌਜੂਦ ਹੈ। ਸੰਗਤ ਜੀ, ਭਾਈ ਘਨੱਈਆ ਜੀ ਹਰ ਰੋਜ਼ ਗੁਰੂ ਕੀ ਹਜ਼ੂਰੀ ਵਿੱਚ, ਕੀਰਤੀਆਂ ਦੀ ਹਜ਼ੂਰੀ ਵਿੱਚ ਬੈਠ ਕੇ ਕਾਫੀ ਕਾਫੀ ਸਮਾਂ ਕੀਰਤਨ ਹੀ ਸੁਣਿਆ ਜਾਇਆ ਕਰਦੇ, ਕੀਰਤਨ ਸੁਣਿਆ ਕਰਦੇ। ਕੀਰਤਨ ਸੁਣਦਿਆਂ ਸੁਣਦਿਆਂ ਔਰ ਜਦੋਂ ਸੰਗਤ ਜੀ ਅੰਤਮ ਸਮਾਂ ਆਇਆ ਨਾ, ਉਹ ਭਾਈ ਘਨੱਈਆ ਜੀ ਦੱਸਦੇ ਸਨ, ਜਦੋਂ ਕੀਰਤਨ ਬੈਠਦੇ ਸੁਣਦੇ, ਜਦੋਂ ਭਾਈ ਘਨੱਈਆ ਜੀ ਇਸ਼ਾਰਾ ਕਰਦੇ ਰਾਗੀ ਸਿੰਘਾਂ ਨੂੰ, ਫੇਰ ਕੀਰਤਨ ਬੰਦ ਹੋਇਆ ਕਰਦਾ ਸੀ। ਇੱਕ ਦਿਨ ਢੋ ਲਾ ਕੇ ਥੰਮ ਦੀ ਬੈਠੇ ਨੇ, ਰਾਗੀ ਸਿੰਘ ਬੜੇ ਰਬਾਬੀ ਕੀਰਤਨ ਕਰ ਰਹੇ ਨੇ, ਸ਼ਬਦ ਚੱਲ ਰਹੇ ਨੇ, ਪਰ ਉਦਣ ਇਸ਼ਾਰਾ ਨਹੀਂ ਹੋ ਰਿਹਾ ਤੇ ਕੀਰਤਨ ਚੱਲੀ ਜਾ ਰਿਹਾ ਨਿਰੰਤਰ। ਜਦੋਂ ਕੋਲ ਜਾ ਕੇ ਦੇਖਿਆ ਤਾਂ ਭਾਈ ਸਾਹਿਬ ਸੱਚਖੰਡ ਪਿਆਨਾ ਕਰ ਗਏ ਨੇ, ਲਿਵਲੀਨ ਹੋ ਗਏ ਨੇ ਸੰਗਤ ਜੀ। ਭਾਈ ਘਨਈਆ ਜੀ, ਅੱਜ ਅਸੀਂ ਰੈੱਡ ਕਰਾਸ ਕਹਿੰਦੇ ਆ ਵੀ ਇਹ ਸੰਸਥਾਵਾਂ ਬਣੀਆਂ ਨੇ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੋਂ ਇਹ ਸੰਸਥਾ ਸ਼ੁਰੂ ਹੈ ਰੈੱਡ ਕਰਾਸ ਵਾਲਾ, ਜਿਹਨੂੰ ਭਾਈ ਘਨਈਆ ਜੀ ਸੇਵਾ ਦਲ ਕਿਹਾ ਜਾਂਦਾ ਸੰਗਤ ਜੀ। ਔਰ ਸੇਵਾ ਦੇ ਪੁੰਜ ਨੇ ਭਾਈ ਘਨਈਆ ਜੀ। ਅੱਜ ਆਪਾਂ ਛਬੀਲਾਂ ਵੀ ਲਾਉਂਦੇ ਆ, ਅੱਜ ਆਪਾਂ ਲੰਗਰ ਵੀ ਛਕਾਉਂਦੇ ਆ ਸੰਗਤ ਜੀ, ਸਾਡੇ ਮਨ ਵਿੱਚ ਫੇਰ ਵੀ ਵਿਤਕਰਾ ਆ ਜਾਂਦਾ ਵੀ ਕੌਣ ਲੰਗਰ ਛਕ ਕੇ ਗਿਆ, ਕੌਣ ਨਹੀਂ ਛਕ ਕੇ ਗਿਆ, ਇਹਨੂੰ ਛਕਾਉਣਾ, ਇਹਨੂੰ ਨਹੀਂ ਛਕਾਉਣਾ, ਸਾਡੇ ਮਨ ਵਿੱਚ ਹੋ ਜਾਂਦਾ। ਪਰ ਘਨਈਆ ਜੀ ਵਰਗੇ ਗੁਰਸਿੱਖ ਬਣਨਾ ਬੜੀ ਮੁਸ਼ਕਲ ਵਾਲੀ ਗੱਲ ਹੈ। ਪਰ ਹਾਂ, ਸਤਿਗੁਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਿਰਪਾ ਕਰਨ, ਰਹਿਮਤ ਦਇਆ ਕਰਨ, ਸੀਸ ਤੇ ਮਿਹਰ ਭਰਿਆ ਹੱਥ ਰੱਖਣ। ਸਿੱਖਾਂ ਦੀ ਝੋਲੀ ਵਿੱਚ ਸਤਿਗੁਰਾਂ ਨੇ ਸੇਵਾ ਪਾਈ ਹੈ, ਅਸੀਂ ਵੱਧ ਚੜ੍ਹ ਕੇ ਸੇਵਾ ਕਰੀਏ ਔਰ ਉਸ ਸਿੱਖ ਅਨੰਨ ਸਿੱਖ ਭਾਈ ਘਨਈਆ ਜੀ ਨੂੰ ਯਾਦ ਕਰਕੇ ਉਹਨਾਂ ਦੀ ਸਿੱਖਿਆ ਤੇ ਚੱਲ ਕੇ ਆਪਾਂ ਆਪਣਾ ਜੀਵਨ ਬਤੀਤ ਕਰੀਏ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਸਰਬੱਤ ਸੰਗਤਾਂ ਦਾ ਮਾਨ ਸਨਮਾਨ, ਪਿਆਰ ਤੇ ਸਤਿਕਾਰ ਨਾਲ ਆਖੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਸੰਗਤ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਇਸ ਸਥਾਨ ਤੇ ਆਓ। ਸ਼੍ਰੀ ਅਨੰਦਪੁਰ ਸਾਹਿਬ ਤੋਂ ਅਮਰੀਕ ਸਿੰਘ ਪੰਮੀ ਦੇ ਨਾਲ ਜਰਨੈਲ ਸਿੰਘ ਨਿੱਕੂਵਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਥਾਨ ਹੈ ਤੁਸੀਂ ਦੇਖ ਰਹੇ ਹੋ, ਇਹ ਸ਼੍ਰੀ ਅਨੰਦਪੁਰ ਸਾਹਿਬ ਤੋਂ 6 ਕਿਲੋਮੀਟਰ ਦੂਰ ਸ਼ਿਵਾਲਿਕ ਦੀਆਂ ਰਮਣੀਕ ਪਹਾੜੀਆਂ 'ਚ ਪਿੰਡ ਮੋਹੀਵਾਲ ਦੇ ਵਿੱਚ ਸਥਿਤ ਹੈ। ਇਹ ਸਥਾਨ ਰੈੱਡ ਕਰਾਸ ਦੇ ਬਾਨੀ ਭਾਈ ਘਨਈਆ ਜੀ ਨਾਲ ਸੰਬੰਧਿਤ ਹੈ। ਇਸ ਸਥਾਨ ਤੇ ਭਾਈ ਘਨਈਆ ਜੀ ਨਾਲ ਸੰਬੰਧਿਤ ਪੰਜ ਬਾਉਲੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਤਿੰਨ ਜਿਹੜੀਆਂ ਚੱਲ ਰਹੀ ਸਥਿਤੀ ਦੇ ਵਿੱਚ ਹੈ। ਗੁਰੂ ਘਰ ਦੇ ਅੰਦਰ ਭਾਈ ਘਨਈਆ ਜੀ ਦੀ ਮਸ਼ਕ ਔਰ ਉਹਦਾ ਡੋਲ ਵੀ ਮੌਜੂਦ ਹੈ। ਦੇਖੋ, ਇਹ ਉਹ ਸਥਾਨ ਹੈ ਜਿੱਥੇ ਜਿਹੜਾ ਹੈ ਭਾਈ ਘਨਈਆ ਜੀ ਵੱਲੋਂ ਨਾ ਕੋਈ ਬੈਰੀ ਨਾ ਕੋਈ ਬੇਗਾਨਾ, ਇਸ ਸਿਧਾਂਤ ਨੂੰ ਲੈ ਕੇ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਜਿਹੜੀਆਂ ਜੰਗਾਂ ਦੇ ਵਿੱਚ ਆਪਣੇ ਸਿੱਖਾਂ ਦੇ ਨਾਲ ਨਾਲ ਵਿਰੋਧੀਆਂ ਨੂੰ ਵੀ ਪਾਣੀ ਪਿਲਾਇਆ ਜਾਂਦਾ ਸੀ, ਉਹਦੇ ਨਾਲ ਹੀ ਮੱਲ੍ਹਮ ਪੱਟੀ ਕੀਤੀ ਜਾਂਦੀ ਸੀ। ਔਰ ਇਹ ਦੇਖੋ, ਇਹ ਕਾਰਜ ਚਾਹੇ ਹੈਨਰੀ ਡੂਨੈਂਟ ਨੂੰ ਰੈੱਡ ਕਰਾਸ ਦਾ ਬਾਨੀ ਕਿਹਾ ਜਾਂਦਾ, ਉਹ ਤੋਂ ਇੱਕ ਸਦੀ ਤੋਂ ਵੀ ਵੱਧ ਸਮਾਂ ਪਹਿਲਾਂ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ, ਉਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿੱਖ ਭਾਈ ਘਨਈਆ ਜੀ ਵੱਲੋਂ ਇਹ ਕਾਰਜ ਕੀਤੇ ਜਾਂਦੇ ਸੀ। ਇਸ ਸਥਾਨ ਤੇ ਹੋਲੇ ਮਹੱਲੇ ਦੌਰਾਨ ਵੱਡੀ ਗਿਣਤੀ ਵਿੱਚ ਸੰਗਤ ਆਉਂਦੀ ਹੈ ਔਰ ਇਸ ਦੇ ਨਾਲ ਹੀ ਗੁਰਦੁਆਰਾ ਕਿਲ੍ਹਾ ਤਾਰਾਗੜ੍ਹ ਵੀ ਸਥਿਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਭਾਈ ਘਨਈਆ ਜੀ ਜੋ ਸੇਵਾ ਦੇ ਪੁੰਜ ਮੰਨੇ ਜਾਂਦੇ ਹਨ ਔਰ ਜਿਨ੍ਹਾਂ ਦਾ ਜਨਮ ਅਤੀ ਸਤਿਕਾਰਯੋਗ ਮਾਤਾ ਸੁੰਦਰੀ ਜੀ ਔਰ ਪਿਤਾ ਸ੍ਰੀ ਨੱਥੂ ਰਾਮ ਜੀ, ਉਹਨਾਂ ਦੇ ਗ੍ਰਹਿ ਪਿੰਡ ਸੋਧਰਾ ਪਾਕਿਸਤਾਨ ਵਿੱਚ ਹੋਇਆ। ਔਰ ਭਾਈ ਸਾਹਿਬ ਦੇ ਪਿਤਾ ਜੋ ਸਰਕਾਰੀ ਦਰਬਾਰੇ ਸਰਕਾਰੀ ਨੌਕਰੀ ਕਰਦੇ ਸਨ, ਜਿਨ੍ਹਾਂ ਦਾ ਕੰਮ ਫੌਜਾਂ ਨੂੰ ਰਸਤਾ ਪਹੁੰਚਾਉਣ ਦਾ ਹੁੰਦਾ ਸੀ। ਅਮੀਰ ਘਰਾਣਾ ਸੀ। ਔਰ ਭਾਈ ਘਨਈਆ ਜੀ ਜੋ ਕਿ ਬੜੇ ਪ੍ਰੇਮ ਭਾਵਨਾ ਵਾਲੇ, ਛੋਟੀ ਉਮਰੇ ਉਹ ਪ੍ਰਮਾਤਮਾ ਵਾਹਿਗੁਰੂ ਦੇ ਸਿਮਰਨ ਕਰਨ ਵਾਲੇ, ਉਸ ਵਿੱਚ ਨਾਮ ਵਿੱਚ ਸੁਰਤ ਜੋੜਨ ਵਾਲੇ ਸਨ। ਔਰ ਜਦੋਂ ਪਿਤਾ ਜੀ ਅਕਾਲ ਚਲਾਣਾ ਕਰ ਗਏ ਤਾਂ ਸਾਰੀ ਜ਼ਿੰਮੇਵਾਰੀ ਭਾਈ ਘਨਈਆ ਦੇ ਸਿਰ ਤੇ ਆ ਗਈ। ਜ਼ਿੰਮੇਵਾਰੀ ਨਿਭਾਉਂਦੇ ਨੇ ਔਰ ਦੁਨੀਆ ਦੇ ਵਿੱਚ ਪਿਆਰ ਦੇ ਨਾਲ ਵਿਚਰਦੇ ਨੇ, ਪਰਉਪਕਾਰ ਕਰਦੇ ਨੇ। ਔਰ ਇੱਕ ਦਿਨ ਕੀ ਹੋਇਆ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅਨੰਨ ਸਿੱਖ ਭਾਈ ਨਨੂਆ ਜੀ ਮਿਲਦੇ ਨੇ ਔਰ ਸਤਿਗੁਰਾਂ ਦੀ ਪਾਵਨ ਗੁਰਬਾਣੀ ਨੂੰ ਗਾਉਂਦੇ ਨੇ ਸੰਗਤ ਜੀ। ਨੌਵੇਂ ਪਾਤਸ਼ਾਹ ਸ਼ਲੋਕ ਪੜ੍ਹਦੇ ਨੇ ਸੰਗਤ ਜੀ। ਸ਼ਲੋਕ ਪੜ੍ਹਦੇ ਆ, ਬਾਣੀ ਗਾਉਂਦੇ ਆ, ਜਦੋਂ ਇਹਨੇ ਸਰਵਣ ਕੀਤਾ ਤੇਰੇ ਮਨ ਨੂੰ ਬੜੀ ਸ਼ਾਂਤੀ ਆਈ। ਇਹਨਾਂ ਨੇ ਇਹ ਲੱਭਣ ਵਾਸਤੇ ਤੁਰ ਪਏ ਵੀ ਮੈਨੂੰ ਉਸ ਪਰਮਾਤਮਾ ਵਾਹਿਗੁਰੂ ਨਾਲ ਕੋਈ ਜੋੜਨ ਵਾਲਾ ਮਿਲ ਜਾਏ। ਤਾਂ ਇਹ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਪਹੁੰਚਦੇ ਨੇ, ਜੋ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ 1665 ਈਸਵੀ ਵਿੱਚ 19 ਜੂਨ ਵਾਲੇ ਦਿਨ ਵਸਾਈ ਸੰਗਤ ਜੀ। ਔਰ ਜਦੋਂ ਇੱਥੇ ਪਹੁੰਚਦੇ ਨੇ ਤਾਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੁੰਦੇ ਨੇ ਔਰ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ ਮੈਨੂੰ ਸੇਵਾ ਬਖਸ਼ੋ। ਸਤਿਗੁਰਾਂ ਨੇ ਸੇਵਾ ਲਗਾ ਦਿੱਤੀ। ਸੰਗਤ ਜੀ, ਸੇਵਾ ਵੀ ਕਿਹੜੀ ਲਗਾਈ ਕਿ ਘੜਾ ਭਰ ਕੇ ਪਾਣੀ ਦਾ ਲਿਆਉਣਾ ਔਰ ਸਤਿਗੁਰਾਂ ਦੇ ਕੋਲੇ ਹਾਜ਼ਰ ਹੋ ਜਾਣਾ। ਜਦੋਂ ਘੜਾ ਭਰ ਕੇ ਪਾਣੀ ਦਾ ਲਿਆਉਂਦੇ, ਸਤਿਗੁਰੂ ਜੀ ਹੱਥ ਸੁੱਚੇ ਕਰਦੇ, ਬਾਕੀ ਦਾ ਘੜਾ ਰੋੜ੍ਹ ਦਿੰਦੇ।
ਫੇਰ ਲੈ ਕੇ ਆਉਂਦੇ, ਫਿਰ ਸਤਿਗੁਰੂ ਜੀ ਥੋੜਾ ਜਲ ਪੈਰਾਂ ਤੇ ਪਾਉਂਦੇ, ਪੈਰ ਸਾਫ਼ ਕਰਦੇ ਤੇ ਰੋੜ ਦਿੰਦੇ। ਫੇਰ ਲਿਆਉਂਦੇ ਤਾਂ ਸਤਿਗੁਰੂ ਜੀ ਆਪਣਾ ਮੁਖ ਸਾਫ਼ ਕਰਦੇ, ਜਲ ਲਾਉਂਦੇ, ਰੋੜ ਦਿੰਦੇ। ਹੁਣ ਇਹ ਸੇਵਾ ਕਾਫੀ ਸਮਾਂ ਚੱਲਦੀ ਰਹੀ। ਭਾਈ ਘਨਈਆ ਜੀ ਬੜੇ ਪ੍ਰੇਮ ਭਾਵਨਾ ਦੇ ਨਾਲ ਇਹ ਸੇਵਾ ਨਿਭਾਉਂਦੇ ਰਹੇ, ਕੋਈ ਕਿੰਤੂ ਪਰੰਤੂ ਕੀਤੇ ਬਿਨਾਂ, ਕੋਈ ਸਵਾਲ ਨਾ ਕਰਦੇ। ਘੜਾ ਸਤਿਗੁਰੂ ਜੀ ਖਾਲੀ ਕਰਕੇ ਦੇ ਦਿੰਦੇ, ਭਾਈ ਸਾਹਿਬ ਜੀ ਲੈ ਕੇ ਭਰ ਕੇ ਫੇਰ ਲੈ ਆਉਂਦੇ। ਜਿਹੜੇ ਕਾਫੀ ਸਮਾਂ ਚੱਲਦਾ ਰਿਹਾ, ਇੱਥੇ ਬਾਣੀ ਵੀ ਪੜ੍ਹਦੇ, ਸਿਮਰਨ ਵੀ ਕਰਦੇ। ਤਾਂ ਜੰਗਾਂ ਯੁੱਧਾਂ ਦਾ ਸਮਾਂ ਸ਼ੁਰੂ ਹੋਇਆ ਸੰਗਤ ਜੀ। ਜੰਗਾਂ ਯੁੱਧਾਂ ਦੇ ਸਮੇਂ ਵਿੱਚ ਵੀ ਕਿਉਂਕਿ ਲਗਨ ਲੱਗੀ ਹੋਈ ਸੀ ਪਾਣੀ ਦੇ ਨਾਲ, ਹੁਕਮ ਵਿੱਚ ਰਹਿਣ ਦੀ ਲਗਨ ਲੱਗੀ ਹੋਈ ਸੀ, ਤਾਂ ਸਤਿਗੁਰਾਂ ਨੇ ਉੱਥੇ ਵੀ ਸੇਵਾ ਬਖਸ਼ ਦਿੱਤੀ ਕਿ ਤੂੰ ਸਿੰਘਾਂ ਨੂੰ ਪਾਣੀ ਜਲ ਛਕਾਉਣਾ, ਇਹਨਾਂ ਦੀ ਸੇਵਾ ਕਰਨੀ ਆ। ਹੁਣ ਭਾਈ ਘਨਈਆ ਜੀ ਆਪਣੀ ਮਸ਼ਕ ਭਰਦੇ ਨੇ, ਜੰਗ ਵਿੱਚ ਜਾਂਦੇ ਨੇ, ਵੀ ਇਹ ਨਹੀਂ ਦੇਖਦੇ ਵੀ ਕੌਣ ਹੈ ਜੋ ਫੱਟੜ ਹੋਇਆ ਹੈ। ਹਰ ਇੱਕ ਨੂੰ ਪਾਣੀ ਪਿਲਾਉਂਦੇ, ਚਾਹੇ ਕੋਈ ਤੁਰਕ ਹੋਵੇ, ਚਾਹੇ ਕੋਈ ਪਹਾੜੀ ਰਾਜਾ ਹੋਵੇ, ਚਾਹੇ ਸਿੱਖ ਹੋਵੇ। ਜਦੋਂ ਜਲ ਛਕਾਉਂਦੇ ਨੇ, ਜਲ ਛਕਾਉਂਦੇ ਛਕਾਉਂਦੇ ਆ ਸਿੱਖ ਸ਼ਿਕਾਇਤ ਕਰਦੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ, ਸੱਚੇ ਪਾਤਸ਼ਾਹ, ਭਾਈ ਘਨਈਆ ਜੀ ਤਾਂ ਅਸੀਂ ਦੁਸ਼ਮਣ ਨੂੰ ਮਾਰਦੇ ਆ, ਪਰ ਇਹ ਜਲ ਛਕਾ ਕੇ ਉਹਨਾਂ ਨੂੰ ਫੇਰ ਸਾਡੇ ਵਿਰੁੱਧ ਖੜਾ ਕਰ ਦਿੰਦਾ ਹੈ। ਤੇ ਸਤਿਗੁਰੂ ਜੀ ਨੇ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਉਹ ਸਿੱਖ ਨੂੰ ਬੁਲਾਵਾਂਗੇ। ਸਤਿਗੁਰਾਂ ਨੇ ਦੂਸਰੇ ਦਿਨ ਕੋਲ ਬੁਲਾਇਆ ਔਰ ਬਚਨ ਕੀਤੇ ਕਿ ਇਹ ਸਿੱਖ ਕੀ ਕਹਿ ਰਹੇ ਨੇ ਭਾਈ ਸਾਹਿਬ ਜੀ? ਤੇ ਕਹਿੰਦੇ, ਸੱਚੇ ਪਾਤਸ਼ਾਹ, ਮੈਨੂੰ ਹੁਕਮ ਕਰੋ, ਮੈਂ ਤਾਂ ਆਪ ਜੀ ਦੇ ਹੁਕਮ ਵਿੱਚ ਆ, ਮੈਂ ਆਪਦੇ ਹੁਕਮ ਅਨੁਸਾਰ ਚੱਲ ਰਿਹਾ ਮਹਾਰਾਜ ਜੀ। ਤਾਂ ਸਿੱਖਾਂ ਨੇ ਕਿਹਾ, ਮਹਾਰਾਜ ਜੀ, ਵੀ ਇਹ ਤਾਂ ਹਰ ਰੋਜ਼ ਹੀ ਅਸੀਂ ਫੱਟੜ ਕਰਦੇ, ਇਹ ਦੁਸ਼ਮਣ ਨੂੰ ਜਿੰਦਾ ਕਰ ਦਿੰਦਾ, ਇਸ ਦੁਸ਼ਮਣ ਨੂੰ ਖੜਾ ਕਰ ਦਿੰਦਾ। ਸਤਿਗੁਰਾਂ ਨੇ ਬਚਨ ਕੀਤੇ, ਕਹਿੰਦੇ ਭਾਈ ਹਾਂ ਕਿਵੇਂ ਆ? ਕਹਿੰਦੇ ਸੱਚੇ ਪਾਤਸ਼ਾਹ, ਆਪ ਹੀ ਦੇ ਬਚਨ ਨੇ, ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਸੱਚੇ ਪਾਤਸ਼ਾਹ, ਮੈਨੂੰ ਉੱਥੋਂ ਕੋਈ ਬੈਰੀ ਨਹੀਂ ਦਿਖਦਾ, ਮੈਨੂੰ ਹਰ ਇੱਕ ਵਿੱਚੋਂ ਤੇਰੀ ਸੂਰਤ ਦਿਖਦੀ ਹੈ ਮਹਾਰਾਜ, ਤੇਰੇ ਦਰਸ਼ਨ ਹੁੰਦੇ ਨੇ। ਮੈਂ ਤਾਂ ਦੁਸ਼ਮਣਾਂ ਨੂੰ ਨਾ ਸਿੱਖਾਂ ਨੂੰ ਕਿਸੇ ਨੂੰ ਪਾਣੀ ਪਿਲਾਉਂਦਾ ਨਹੀਂ ਸੱਚੇ ਪਾਤਸ਼ਾਹ, ਮੈਂ ਤਾਂ ਆਪ ਜੀ ਨੂੰ ਜਲ ਛਕਾਉਂਦਾ। ਜਦੋਂ ਕੋਈ ਹਾਏ ਕਹਿ ਕੇ ਬਿਲਕ ਕੇ ਜਲ ਮੰਗਦਾ, ਸੱਚੇ ਪਾਤਸ਼ਾਹ ਮੈਂ ਭੱਜ ਕੇ ਉਸ ਕੋਲ ਜਾਂਦਾ, ਆਪ ਜੀ ਦੀ ਸਿੱਖਿਆ ਦੇ ਅਨੁਸਾਰ ਚੱਲਦਾ। ਸਤਿਗੁਰਾਂ ਨੇ ਜਦੋਂ ਇਹ ਬਚਨ ਸੁਣੇ ਤਾਂ ਸਤਿਗੁਰੂ ਬੜੇ ਪ੍ਰੇਮ ਨਾਲ ਆਖਣ ਲੱਗੇ, ਭਾਈ ਇਹੀ ਜੋ ਸਿੱਖੀ ਦਾ ਅਸੂਲ ਹੈ, ਸਾਰਿਆਂ ਨੂੰ ਇੱਕੋ ਜਿਹਾ ਸਮਝਣਾ। ਜਿੱਥੇ ਤੂੰ ਅੱਜ ਤੋਂ ਬਾਅਦ ਜਲ ਛਕਾਉਣਾ, ਉੱਥੇ ਆ ਮਲਮ ਵੀ ਲੈ ਜਾ, ਜ਼ਖਮਾਂ ਤੇ ਮਲਮ ਪੱਟੀ ਵੀ ਕਰਿਆ ਕਰ। ਸੰਗਤ ਜੀ, ਭਾਈ ਘਨੱਈਆ ਜੀ ਖੁਸ਼ ਹੋਏ ਜਦੋਂ ਆਪ ਜੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੋ, ਜਿੱਥੇ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਨਮਸਕਾਰ ਕਰਦੇ ਆ, ਗੁਰੂ ਕੇ ਮਹਿਲ ਭੋਰਾ ਸਾਹਿਬ, ਸੀਸਗੰਜ ਸਾਹਿਬ ਨਮਸਕਾਰ ਕਰਦੇ ਆ, ਤਾਂ 5 ਕਿਲੋਮੀਟਰ ਦੀ ਦੂਰੀ ਤੇ ਕਿਲਾ ਤਾਰਾਗੜ੍ਹ ਹੈ, ਜੋ ਸਤਿਗੁਰਾਂ ਦਾ ਪੰਜਵਾਂ ਕਿਲਾ ਹੈ, ਜਿੱਥੇ ਬਿਲਾਸਪੁਰ ਦੀਆਂ ਫੌਜਾਂ ਨੂੰ ਸਤਿਗੁਰੂ ਜੀ ਦੀਆਂ ਫੌਜਾਂ ਰੋਕਦੀਆਂ ਸਨ। ਉਹਦੇ ਨਾਲ ਹੀ ਪਿੰਡ ਮੋਹੀਵਾਲ ਹੈ ਔਰ ਉੱਥੇ ਭਾਈ ਘਨੱਈਆ ਜੀ ਦੀਆਂ ਬੌਲੀਆਂ ਹਨ ਸੰਗਤ ਜੀ। ਉੱਥੇ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਵਾਲੇ ਮਹਾਪੁਰਸ਼ ਸੰਤ ਬਾਬਾ ਸੇਵਾ ਸਿੰਘ ਜੀ, ਲਾਭ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਜਿਨ੍ਹਾਂ ਨੇ ਬੜੇ ਪ੍ਰੇਮ ਦੇ ਨਾਲ ਇੱਕ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਤਿਆਰ ਕੀਤਾ ਹੈ ਔਰ ਉਹ ਗੁਰਦੁਆਰੇ ਦਾ ਨਾਮ ਹੈ ਬੌਲੀਆਂ ਭਾਈ ਘਨੱਈਆ ਜੀ। ਔਰ ਉੱਥੇ ਜਿੱਥੇ ਖੂਹ ਹੈ, ਬੌਲੀਆਂ ਹਨ, ਜਿੱਥੋਂ ਭਾਈ ਸਾਹਿਬ ਜੀ ਜਲ ਲਿਆ ਕਰਦੇ ਸਨ, ਉੱਥੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਇੱਕ ਮਸ਼ਕ ਹੈ ਸੰਗਤ ਜੀ, ਬਹੁਤ ਪੁਰਾਤਨ ਮਸ਼ਕ ਹੈ ਔਰ ਦੱਸਿਆ ਜਾਂਦਾ ਹੈ ਵੀ ਇਹ ਭਾਈ ਘਨੱਈਆ ਜੀ ਦੀ ਮਸ਼ਕ ਹੈ। ਔਰ ਉੱਥੇ ਡੋਲ ਹੈ, ਜਿਹਨਾਂ ਪਾਣੀ ਕੱਢਦੇ ਸਨ, ਜਲ ਕੱਢਦੇ ਸਨ, ਉਹ ਡੋਲ ਵੀ ਉੱਥੇ ਮੌਜੂਦ ਹੈ। ਸੰਗਤ ਜੀ, ਭਾਈ ਘਨੱਈਆ ਜੀ ਹਰ ਰੋਜ਼ ਗੁਰੂ ਕੀ ਹਜ਼ੂਰੀ ਵਿੱਚ, ਕੀਰਤੀਆਂ ਦੀ ਹਜ਼ੂਰੀ ਵਿੱਚ ਬੈਠ ਕੇ ਕਾਫੀ ਕਾਫੀ ਸਮਾਂ ਕੀਰਤਨ ਹੀ ਸੁਣਿਆ ਜਾਇਆ ਕਰਦੇ, ਕੀਰਤਨ ਸੁਣਿਆ ਕਰਦੇ। ਕੀਰਤਨ ਸੁਣਦਿਆਂ ਸੁਣਦਿਆਂ ਔਰ ਜਦੋਂ ਸੰਗਤ ਜੀ ਅੰਤਮ ਸਮਾਂ ਆਇਆ ਨਾ, ਉਹ ਭਾਈ ਘਨੱਈਆ ਜੀ ਦੱਸਦੇ ਸਨ, ਜਦੋਂ ਕੀਰਤਨ ਬੈਠਦੇ ਸੁਣਦੇ, ਜਦੋਂ ਭਾਈ ਘਨੱਈਆ ਜੀ ਇਸ਼ਾਰਾ ਕਰਦੇ ਰਾਗੀ ਸਿੰਘਾਂ ਨੂੰ, ਫੇਰ ਕੀਰਤਨ ਬੰਦ ਹੋਇਆ ਕਰਦਾ ਸੀ। ਇੱਕ ਦਿਨ ਢੋਲ ਲਾ ਕੇ ਥੰਮ ਦੀ ਬੈਠੇ ਨੇ, ਰਾਗੀ ਸਿੰਘ ਬੜੇ ਰਬਾਬੀ ਕੀਰਤਨ ਕਰ ਰਹੇ ਨੇ, ਸ਼ਬਦ ਚੱਲ ਰਹੇ ਨੇ, ਪਰ ਉਦਣ ਇਸ਼ਾਰਾ ਨਹੀਂ ਹੋ ਰਿਹਾ ਤੇ ਕੀਰਤਨ ਚੱਲੀ ਜਾ ਰਿਹਾ ਨਿਰੰਤਰ। ਜਦੋਂ ਕੋਲ ਜਾ ਕੇ ਦੇਖਿਆ ਤਾਂ ਭਾਈ ਸਾਹਿਬ ਸੱਚਖੰਡ ਪਿਆਨਾ ਕਰ ਗਏ ਨੇ, ਲਿਵਲੀਨ ਹੋ ਗਏ ਨੇ ਸੰਗਤ ਜੀ। ਭਾਈ ਘਨੱਈਆ ਜੀ, ਅੱਜ ਅਸੀਂ ਰੈੱਡ ਕਰਾਸ ਕਹਿੰਦੇ ਆ ਵੀ ਇਹ ਸੰਸਥਾਵਾਂ ਬਣੀਆਂ ਨੇ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੋਂ ਇਹ ਸੰਸਥਾ ਸ਼ੁਰੂ ਹੈ ਰੈੱਡ ਕਰਾਸ ਵਾਲਾ, ਜਿਹਨੂੰ ਭਾਈ ਘਨੱਈਆ ਜੀ ਸੇਵਾ ਦਲ ਕਿਹਾ ਜਾਂਦਾ ਸੰਗਤ ਜੀ। ਔਰ ਸੇਵਾ ਦੇ ਪੁੰਜ ਨੇ ਭਾਈ ਘਨੱਈਆ ਜੀ। ਅੱਜ ਆਪਾਂ ਛਬੀਲਾਂ ਵੀ ਲਾਉਂਦੇ ਆ, ਅੱਜ ਆਪਾਂ ਲੰਗਰ ਵੀ ਛਕਾਉਂਦੇ ਆ ਸੰਗਤ ਜੀ, ਸਾਡੇ ਮਨ ਵਿੱਚ ਫੇਰ ਵੀ ਵਿਤਕਰਾ ਆ ਜਾਂਦਾ ਵੀ ਕੌਣ ਲੰਗਰ ਛਕ ਕੇ ਗਿਆ, ਕੌਣ ਨਹੀਂ ਛਕ ਕੇ ਗਿਆ, ਇਹਨੂੰ ਛਕਾਉਣਾ, ਇਹਨੂੰ ਨਹੀਂ ਛਕਾਉਣਾ, ਸਾਡੇ ਮਨ ਵਿੱਚ ਹੋ ਜਾਂਦਾ। ਪਰ ਘਨੱਈਆ ਜੀ ਵਰਗੇ ਗੁਰਸਿੱਖ ਬਣਨਾ ਬੜੀ ਮੁਸ਼ਕਲ ਵਾਲੀ ਗੱਲ ਆ। ਪਰ ਹਾਂ, ਸਤਿਗੁਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਿਰਪਾ ਕਰਨ, ਰਹਿਮਤ ਦਇਆ ਕਰਨ, ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਸਿੱਖਾਂ ਦੀ ਝੋਲੀ ਵਿੱਚ ਸਤਿਗੁਰਾਂ ਨੇ ਸੇਵਾ ਪਾਈ ਹੈ, ਅਸੀਂ ਵੱਧ ਚੜ੍ਹ ਕੇ ਸੇਵਾ ਕਰੀਏ ਔਰ ਉਸ ਸਿੱਖ, ਅਨੰਨ ਸਿੱਖ ਭਾਈ ਘਨਈਆ ਜੀ ਨੂੰ ਯਾਦ ਕਰਕੇ ਉਹਨਾਂ ਦੀ ਸਿੱਖਿਆ ਤੇ ਚੱਲ ਕੇ ਆਪਾਂ ਆਪਣਾ ਜੀਵਨ ਬਤੀਤ ਕਰੀਏ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਸਰਬੱਤ ਸੰਗਤਾਂ ਦਾ ਮਾਨ ਸਨਮਾਨ, ਪਿਆਰ ਤੇ ਸਤਿਕਾਰ ਨਾਲ ਆਖੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਸੰਗਤ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਇਸ ਸਥਾਨ ਤੇ ਆਓ। ਸ਼੍ਰੀ ਅਨੰਦਪੁਰ ਸਾਹਿਬ ਤੋਂ ਅਮਰੀਕ ਸਿੰਘ ਪੰਮੀ ਦੇ ਨਾਲ ਜਰਨੈਲ ਸਿੰਘ ਨਿੱਕੂਵਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਥਾਨ ਹੈ ਤੁਸੀਂ ਦੇਖ ਰਹੇ ਹੋ, ਇਹ ਸ਼੍ਰੀ ਅਨੰਦਪੁਰ ਸਾਹਿਬ ਤੋਂ 6 ਕਿਲੋਮੀਟਰ ਦੂਰ ਸ਼ਿਵਾਲਿਕ ਦੀਆਂ ਰਮਣੀਕ ਪਹਾੜੀਆਂ 'ਚ ਪਿੰਡ ਮੋਹੀਵਾਲ ਦੇ ਵਿੱਚ ਸਥਿਤ ਹੈ। ਇਹ ਸਥਾਨ ਰੈੱਡ ਕਰਾਸ ਦੇ ਬਾਨੀ ਭਾਈ ਘਨਈਆ ਜੀ ਨਾਲ ਸੰਬੰਧਿਤ ਹੈ। ਇਸ ਸਥਾਨ ਤੇ ਭਾਈ ਘਨਈਆ ਜੀ ਨਾਲ ਸੰਬੰਧਿਤ ਪੰਜ ਬਾਉਲੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਤਿੰਨ ਜਿਹੜੀਆਂ ਚੱਲ ਰਹੀ ਸਥਿਤੀ ਦੇ ਵਿੱਚ ਹੈ। ਗੁਰੂ ਘਰ ਦੇ ਅੰਦਰ ਭਾਈ ਘਨਈਆ ਜੀ ਦੀ ਮਸ਼ਕ ਔਰ ਉਹਦਾ ਡੌਲ ਵੀ ਮੌਜੂਦ ਹੈ। ਦੇਖੋ, ਇਹ ਉਹ ਸਥਾਨ ਹੈ ਜਿੱਥੇ ਜਿਹੜਾ ਹੈ ਭਾਈ ਘਨਈਆ ਜੀ ਵੱਲੋਂ ਨਾ ਕੋਈ ਬੈਰੀ ਨਾ ਕੋਈ ਬੇਗਾਨਾ ਇਸ ਸਿਧਾਂਤ ਨੂੰ ਲੈ ਕੇ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਜਿਹੜੀਆਂ ਜੰਗਾਂ ਦੇ ਵਿੱਚ ਆਪਣੇ ਸਿੱਖਾਂ ਦੇ ਨਾਲ ਨਾਲ ਵਿਰੋਧੀਆਂ ਨੂੰ ਵੀ ਪਾਣੀ ਪਿਲਾਇਆ ਜਾਂਦਾ ਸੀ, ਉਹਦੇ ਨਾਲ ਹੀ ਮੱਲ੍ਹਮ ਪੱਟੀ ਕੀਤੀ ਜਾਂਦੀ ਸੀ। ਔਰ ਇਹ ਦੇਖੋ, ਇਹ ਕਾਰਜ ਚਾਹੇ ਹੈਨਰੀ ਡੂਨੈਂਟ ਨੂੰ ਰੈੱਡ ਕਰਾਸ ਦਾ ਬਾਨੀ ਕਿਹਾ ਜਾਂਦਾ, ਉਹ ਤੋਂ ਇੱਕ ਸਦੀ ਤੋਂ ਵੀ ਵੱਧ ਸਮਾਂ ਪਹਿਲਾਂ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਖਾਲਸਾ ਪੰਥ ਦੀ ਸਾਜਨਾ ਹੋਈ, ਉਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿੱਖ ਭਾਈ ਘਨਈਆ ਜੀ ਵੱਲੋਂ ਇਹ ਕਾਰਜ ਕੀਤੇ ਜਾਂਦੇ ਸੀ। ਇਸ ਸਥਾਨ ਤੇ ਹੋਲੇ ਮਹੱਲੇ ਦੌਰਾਨ ਵੱਡੀ ਗਿਣਤੀ ਵਿੱਚ ਸੰਗਤ ਆਉਂਦੀ ਹੈ ਔਰ ਇਸ ਦੇ ਨਾਲ ਹੀ ਗੁਰਦੁਆਰਾ ਕਿਲ੍ਹਾ ਤਾਰਾਗੜ੍ਹ ਵੀ ਸਥਿਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਭਾਈ ਘਨਈਆ ਜੀ ਜੋ ਸੇਵਾ ਦੇ ਪੁੰਜ ਮੰਨੇ ਜਾਂਦੇ ਹਨ ਔਰ ਜਿਨ੍ਹਾਂ ਦਾ ਜਨਮ ਅਤੀ ਸਤਿਕਾਰਯੋਗ ਮਾਤਾ ਸੁੰਦਰੀ ਜੀ ਔਰ ਪਿਤਾ ਸ੍ਰੀ ਨੱਥੂ ਰਾਮ ਜੀ, ਉਹਨਾਂ ਦੇ ਗ੍ਰਹਿ ਪਿੰਡ ਸੋਧਰਾ, ਪਾਕਿਸਤਾਨ ਵਿੱਚ ਹੋਇਆ। ਔਰ ਭਾਈ ਸਾਹਿਬ ਦੇ ਪਿਤਾ ਜੋ ਸਰਕਾਰੀ ਦਰਬਾਰੇ ਸਰਕਾਰੀ ਨੌਕਰੀ ਕਰਦੇ ਸਨ, ਜਿਨ੍ਹਾਂ ਦਾ ਕੰਮ ਫੌਜਾਂ ਨੂੰ ਰਸਤਾ ਪਹੁੰਚਾਉਣ ਦਾ ਹੁੰਦਾ ਸੀ, ਅਮੀਰ ਘਰਾਣਾ ਸੀ। ਔਰ ਭਾਈ ਘਨਈਆ ਜੀ ਜੋ ਕਿ ਬੜੇ ਪ੍ਰੇਮ ਭਾਵਨਾ ਵਾਲੇ, ਛੋਟੀ ਉਮਰੇ ਉਹ ਪ੍ਰਮਾਤਮਾ ਵਾਹਿਗੁਰੂ ਦੇ ਸਿਮਰਨ ਕਰਨ ਵਾਲੇ, ਉਸ ਵਿੱਚ ਨਾਮ ਵਿੱਚ ਸੁਰਤ ਜੋੜਨ ਵਾਲੇ ਸਨ। ਔਰ ਜਦੋਂ ਪਿਤਾ ਜੀ ਅਕਾਲ ਚਲਾਣਾ ਕਰ ਗਏ ਤਾਂ ਸਾਰੀ ਜ਼ਿੰਮੇਵਾਰੀ ਭਾਈ ਘਨਈਆ ਦੇ ਸਿਰ ਤੇ ਆ ਗਈ। ਜ਼ਿੰਮੇਵਾਰੀ ਨਿਭਾਉਂਦੇ ਨੇ ਔਰ ਦੁਨੀਆ ਦੇ ਵਿੱਚ ਪਿਆਰ ਦੇ ਨਾਲ ਵਿਚਰਦੇ ਨੇ, ਪਰਉਪਕਾਰ ਕਰਦੇ ਨੇ। ਔਰ ਇੱਕ ਦਿਨ ਕੀ ਹੋਇਆ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅਨੰਨ ਸਿੱਖ ਭਾਈ ਨਨੂਆ ਜੀ ਮਿਲਦੇ ਨੇ ਔਰ ਸਤਿਗੁਰਾਂ ਦੀ ਪਾਵਨ ਗੁਰਬਾਣੀ ਨੂੰ ਗਾਉਂਦੇ ਨੇ ਸੰਗਤ ਜੀ। ਨੌਵੇਂ ਪਾਤਸ਼ਾਹ ਸ਼ਲੋਕ ਪੜ੍ਹਦੇ ਨੇ ਸੰਗਤ ਜੀ। ਸ਼ਲੋਕ ਪੜ੍ਹਦੇ ਆ, ਬਾਣੀ ਗਾਉਂਦੇ ਆ, ਜਦੋਂ ਇਹਨੇ ਸਰਵਣ ਕੀਤਾ ਤੇਰੇ ਮਨ ਨੂੰ ਬੜੀ ਸ਼ਾਂਤੀ ਆਈ। ਇਹਨਾਂ ਨੇ ਇਹ ਲੱਭਣ ਵਾਸਤੇ ਤੁਰ ਪਏ ਵੀ ਮੈਨੂੰ ਉਸ ਪਰਮਾਤਮਾ ਵਾਹਿਗੁਰੂ ਨਾਲ ਕੋਈ ਜੋੜਨ ਵਾਲਾ ਮਿਲ ਜਾਏ। ਤਾਂ ਇਹ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਪਹੁੰਚਦੇ ਨੇ, ਜੋ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ 1665 ਈਸਵੀ ਵਿੱਚ 19 ਜੂਨ ਵਾਲੇ ਦਿਨ ਵਸਾਈ ਸੰਗਤ ਜੀ। ਔਰ ਜਦੋਂ ਇੱਥੇ ਪਹੁੰਚਦੇ ਨੇ ਤਾਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੁੰਦੇ ਨੇ ਔਰ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ ਮੈਨੂੰ ਸੇਵਾ ਬਖਸ਼ੋ। ਸਤਿਗੁਰਾਂ ਨੇ ਸੇਵਾ ਲਗਾ ਦਿੱਤੀ। ਸੰਗਤ ਜੀ, ਸੇਵਾ ਵੀ ਕਿਹੜੀ ਲਗਾਈ ਕਿ ਘੜਾ ਭਰ ਕੇ ਪਾਣੀ ਦਾ ਲਿਆਉਣਾ ਔਰ ਸਤਿਗੁਰਾਂ ਦੇ ਕੋਲੇ ਹਾਜ਼ਰ ਹੋ ਜਾਣਾ। ਜਦੋਂ ਘੜਾ ਭਰ ਕੇ ਪਾਣੀ ਦਾ ਲਿਆਉਂਦੇ, ਸਤਿਗੁਰੂ ਜੀ ਹੱਥ ਸੁੱਚੇ ਕਰਦੇ, ਬਾਕੀ ਦਾ ਘੜਾ ਰੋੜ ਦਿੰਦੇ। ਫੇਰ ਲੈ ਕੇ ਆਉਂਦੇ, ਫਿਰ ਸਤਿਗੁਰੂ ਜੀ ਥੋੜਾ ਜਲ ਪੈਰਾਂ ਤੇ ਪਾਉਂਦੇ, ਪੈਰ ਸਾਫ਼ ਕਰਦੇ ਤੇ ਰੋੜ ਦਿੰਦੇ। ਫੇਰ ਲਿਆਉਂਦੇ ਤਾਂ ਸਤਿਗੁਰੂ ਜੀ ਆਪਣਾ ਮੁਖ ਸਾਫ਼ ਕਰਦੇ, ਜਲ ਲਾਉਂਦੇ, ਰੋੜ ਦਿੰਦੇ। ਹੁਣ ਇਹ ਸੇਵਾ ਕਾਫੀ ਸਮਾਂ ਚੱਲਦੀ ਰਹੀ। ਭਾਈ ਘਨਈਆ ਜੀ ਬੜੇ ਪ੍ਰੇਮ ਭਾਵਨਾ ਦੇ ਨਾਲ ਇਹ ਸੇਵਾ ਨਿਭਾਉਂਦੇ ਰਹੇ, ਕੋਈ ਕਿੰਤੂ ਪਰੰਤੂ ਕੀਤੇ ਬਿਨਾਂ, ਕੋਈ ਸਵਾਲ ਨਾ ਕਰਦੇ। ਘੜਾ ਸਤਿਗੁਰੂ ਜੀ ਖਾਲੀ ਕਰਕੇ ਦੇ ਦਿੰਦੇ, ਭਾਈ ਸਾਹਿਬ ਜੀ ਲੈ ਕੇ ਭਰ ਕੇ ਫੇਰ ਲੈ ਆਉਂਦੇ। ਜਿਹੜੇ ਕਾਫੀ ਸਮਾਂ ਚੱਲਦਾ ਰਿਹਾ, ਇੱਥੇ ਬਾਣੀ ਵੀ ਪੜ੍ਹਦੇ, ਸਿਮਰਨ ਵੀ ਕਰਦੇ। ਤਾਂ ਜੰਗਾਂ ਯੁੱਧਾਂ ਦਾ ਸਮਾਂ ਸ਼ੁਰੂ ਹੋਇਆ ਸੰਗਤ ਜੀ। ਜੰਗਾਂ ਯੁੱਧਾਂ ਦੇ ਸਮੇਂ ਵਿੱਚ ਵੀ ਕਿਉਂਕਿ ਲਗਨ ਲੱਗੀ ਹੋਈ ਸੀ ਪਾਣੀ ਦੇ ਨਾਲ, ਹੁਕਮ ਵਿੱਚ ਰਹਿਣ ਦੀ ਲਗਨ ਲੱਗੀ ਹੋਈ ਸੀ, ਤਾਂ ਸਤਿਗੁਰਾਂ ਨੇ ਉੱਥੇ ਵੀ ਸੇਵਾ ਬਖਸ਼ ਦਿੱਤੀ ਕਿ ਤੂੰ ਸਿੰਘਾਂ ਨੂੰ ਪਾਣੀ ਜਲ ਛਕਾਉਣਾ, ਇਹਨਾਂ ਦੀ ਸੇਵਾ ਕਰਨੀ ਆ। ਹੁਣ ਭਾਈ ਘਨਈਆ ਜੀ ਆਪਣੀ ਮਸ਼ਕ ਭਰਦੇ ਨੇ, ਜੰਗ ਵਿੱਚ ਜਾਂਦੇ ਨੇ।
ਵੀ ਇਹ ਨਹੀਂ ਦੇਖਦੇ ਵੀ ਕੌਣ ਹੈ ਜੋ ਫੱਟੜ ਹੋਇਆ ਹੈ, ਹਰ ਇੱਕ ਨੂੰ ਪਾਣੀ ਪਿਲਾਉਂਦੇ, ਚਾਹੇ ਕੋਈ ਤੁਰਕ ਹੋਵੇ, ਚਾਹੇ ਕੋਈ ਪਹਾੜੀ ਰਾਜਾ ਹੋਵੇ, ਚਾਹੇ ਸਿੱਖ ਹੋਵੇ। ਜਦੋਂ ਜਲ ਛਕਾਉਂਦੇ ਨੇ, ਜਲ ਛਕਾਉਂਦੇ ਛਕਾਉਂਦਿਆਂ ਸਿੱਖ ਸ਼ਿਕਾਇਤ ਕਰਦੇ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ, ਸੱਚੇ ਪਾਤਸ਼ਾਹ, ਭਾਈ ਘਨਈਆ ਜੀ ਤਾਂ ਅਸੀਂ ਦੁਸ਼ਮਣ ਨੂੰ ਮਾਰਦੇ ਆਂ, ਪਰ ਇਹ ਜਲ ਛਕਾ ਕੇ ਉਹਨਾਂ ਨੂੰ ਫੇਰ ਸਾਡੇ ਵਿਰੁੱਧ ਖੜਾ ਕਰ ਦਿੰਦਾ ਹੈ। ਤੇ ਸਤਿਗੁਰੂ ਜੀ ਨੇ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਉਹ ਸਿੱਖ ਨੂੰ ਬੁਲਾਵਾਂਗੇ। ਸਤਿਗੁਰਾਂ ਨੇ ਦੂਸਰੇ ਦਿਨ ਕੋਲ ਬੁਲਾਇਆ ਔਰ ਬਚਨ ਕੀਤੇ ਕਿ ਇਹ ਸਿੱਖ ਕੀ ਕਹਿ ਰਹੇ ਨੇ ਭਾਈ ਸਾਹਿਬ ਜੀ? ਤੇ ਕਹਿੰਦੇ, ਸੱਚੇ ਪਾਤਸ਼ਾਹ, ਮੈਨੂੰ ਹੁਕਮ ਕਰੋ, ਮੈਂ ਤਾਂ ਆਪ ਜੀ ਦੇ ਹੁਕਮ ਵਿੱਚ ਆ, ਮੈਂ ਆਪਦੇ ਹੁਕਮ ਅਨੁਸਾਰ ਚੱਲ ਰਿਹਾ ਮਹਾਰਾਜ ਜੀ। ਤਾਂ ਸਿੱਖਾਂ ਨੇ ਕਿਹਾ, ਮਹਾਰਾਜ ਜੀ, ਵੀ ਇਹ ਤਾਂ ਹਰ ਰੋਜ਼ ਹੀ ਅਸੀਂ ਫੱਟੜ ਕਰਦੇ, ਇਹ ਦੁਸ਼ਮਣ ਨੂੰ ਜਿੰਦਾ ਕਰ ਦਿੰਦਾ, ਇਸ ਦੁਸ਼ਮਣ ਨੂੰ ਖੜਾ ਕਰ ਦਿੰਦਾ। ਸਤਿਗੁਰਾਂ ਨੇ ਬਚਨ ਕੀਤੇ, ਕਹਿੰਦੇ, ਭਾਈ ਹਾਂ ਕਿਵੇਂ ਆ? ਕਹਿੰਦੇ, ਸੱਚੇ ਪਾਤਸ਼ਾਹ, ਆਪ ਹੀ ਦੇ ਬਚਨ ਨੇ, ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਸੱਚੇ ਪਾਤਸ਼ਾਹ, ਮੈਨੂੰ ਉੱਥੋਂ ਕੋਈ ਬੈਰੀ ਨਹੀਂ ਦਿਖਦਾ, ਮੈਨੂੰ ਹਰ ਇੱਕ ਵਿੱਚੋਂ ਤੇਰੀ ਸੂਰਤ ਦਿਖਦੀ ਹੈ ਮਹਾਰਾਜ, ਤੇਰੇ ਦਰਸ਼ਨ ਹੁੰਦੇ ਨੇ। ਮੈਂ ਤਾਂ ਦੁਸ਼ਮਣਾਂ ਨੂੰ ਨਾ ਸਿੱਖਾਂ ਨੂੰ ਕਿਸੇ ਨੂੰ ਪਾਣੀ ਪਿਲਾਉਂਦਾ ਨਹੀਂ ਸੱਚੇ ਪਾਤਸ਼ਾਹ, ਮੈਂ।